ਦਿੱਲੀ ਕੂਚ ਕਰਨ ਤੋਂ ਪਹਿਲਾਂ ਕਿਸਾਨਾਂ ਨੇ ਆਪਣੀ ਤਿਆਰੀ ਕਿਵੇਂ ਦੀ ਕੀਤੀ ਹੈ, ਕਿਸਾਨਾਂ ਦੇ ਵਿੱਚ ਕਿੰਨਾ ਜੋਸ਼ ਹੈ, ਉਹ ਸਾਰਾ ਕੁਝ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਧੁੰਦ ਦੇ ਕਾਰਨ ਠੰਡ ਤਾਂ ਜ਼ਰੂਰ ਵਧੀ ਹੈ, ਪਰ ਇੱਥੇ ਮਾਹੌਲ ਗਰਮ ਹੈ, ਕਿਉਂਕਿ ਕਿਸਾਨਾਂ ਨੇ ਪਰਸੋਂ ਦਾ ਕਿਹਾ ਹੋਇਆ ਕਿ ਇੱਕੀ ਤਰੀਕ ਯਾਨੀ ਕਿ ਅੱਜ ਗਿਆਰਾਂ ਵਜੇ ਦਿੱਲੀ ਕੂਚ ਕੀਤੀ ਜਾਣੀ ਹੈ। ਸ਼ਾਂਤਮਈ ਤਰੀਕੇ ਦੇ ਨਾਲ ਕਿਸਾਨਾਂ ਦੇ ਵੱਲੋਂ ਅੱਗੇ ਵਧਿਆ ਜਾਵੇਗਾ। ਜੇਕਰ ਹਰਿਆਣਾ ਪ੍ਰਸ਼ਾਸਨ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰੇਗਾ ਤਾਂ ਫਿਰ ਇਹਨਾਂ ਦੇ ਕੋਲ ਵੀ ਪੂਰਾ ਪ੍ਰਬੰਧ ਹੈ। ਪ੍ਰਬੰਧ ਤੁਹਾਨੂੰ ਅਸੀਂ ਕੱਲ ਬਹੁਤ ਸਾਰੇ ਦਿਖਾਏ ਤੇ ਇੱਕ ਪ੍ਰਬੰਧ ਤੁਹਾਨੂੰ ਹੋਰ ਦਿਖਾ ਦਿੰਦੇ ਆ। ਇੱਕ ਪ੍ਰਬੰਧ ਇਹ ਹੈ ਕਿ ਜਿਹੜਾ ਪਿੱਛੇ ਕਿਸਾਨਾਂ ਨੇ ਕੁੰਡੀ ਪਾਉਣ ਦੇ ਲਈ ਇੱਕ ਯੰਤਰ ਬਣਾਇਆ। ਇਹ ਯੰਤਰ ਨੂੰ ਤੁਸੀਂ ਦੇਖ ਲਓ ਕਿ ਬੈਰੀਗੇਟਾਂ ਨੂੰ ਖਿੱਚਣ ਦੇ ਲਈ ਇਹ ਯੰਤਰ ਨੂੰ ਤਿਆਰ ਕੀਤਾ ਗਿਆ। ਇਸ ਤੋਂ ਪਹਿਲਾਂ ਵੀ ਯੰਤਰ ਜਿਹੜੇ ਹੋਰ ਬੜੇ ਕਈ ਤਰ੍ਹਾਂ ਦੇ ਬਣਾਏ। ਇਹ ਪਿੱਛੇ ਵੀ ਜਿਹੜੀ ਚਾਦਰ ਇਹਦੇ ਲਾਈ ਹੋਈ ਆ ਕਿ ਇਹ ਬੈਕ ਹੀ ਟਰੈਕਟਰ ਜਾਊਗਾ ਤੇ ਉਹਦੇ ਬੈਰੀਗੇਟ ਨੂੰ ਪਾ ਕੇ ਇਹ ਕੁੰਡੀ ਖਿੱਚ ਲਿਆਊਗਾ। ਜਿਹੜੇ ਬਾਈ ਹੋਣਾ ਨੇ ਟਰੈਕਟਰ ਤਿਆਰ ਕਰਾਇਆ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਬਈ ਇਸ ਯੰਤਰ ਦਾ ਕੋਈ ਤਾਂ ਕਿਸਾਨ ਅਭਿਆਸ ਕਰ ਰਹੇ ਨੇ, ਅਭਿਆਸ ਕਰ ਰਹੇ ਨੇ ਕਿ ਕਿਵੇਂ ਇਹਨਾਂ ਨੂੰ ਖਿੱਚਿਆ ਜਾਊਗਾ, ਕਿਵੇਂ ਇਹ ਕੰਮ ਕਰੇਗਾ। ਬਾਈ ਜੀ, ਇਹ ਯੰਤਰ ਦਾ ਨਾਂ ਹੈ ਕੋਈ?
ਨਹੀਂ, ਜਗਾੜੂ ਹੀ ਆ ਇਹ ਭਰਾਵਾ, ਜਗਾੜੇ ਹੀ ਆ ਇਹ।
ਇਹ ਇਹ ਫਿਰ ਬੈਰੀਗੇਡ ਪਾ ਕੇ ਖਿੱਚਣੇ ਇਹਦੇ ਨਾਲ?
ਬੈਰੀਗੇਡ ਵੀ ਪਹਿਲਾਂ ਤਾਰ ਖਿੱਚਾਂਗੇ ਕੰਡੇ ਵਾਲੀ।
ਇਹ ਫਿਰ ਬੈਕ ਹੀ ਜਾਊਗਾ, ਜਿਵੇਂ ਪਿੱਛੋਂ ਵੀ ਪ੍ਰਬੰਧ ਕਰ ਲਿਆ।
ਹਾਂਜੀ ਹਾਂਜੀ ਹਾਂਜੀ, ਬੈਗ ਹੀ ਜਾਊਗਾ ਜੀ, ਬੈਗ ਚੱਲੂਗਾ। ਬਾਕੀ ਤਾਰ ਵਾਲਾ ਟੋਚਨ ਵੀ ਲੈਂਦਾ, ਮੋਹਰੇ ਪਾਉਣਾ ਪੈ ਗਿਆ ਮੋਹਰੇ ਵੀ ਪਾਵਾਂਗੇ। ਹਾਂਜੀ।
ਅੱਗੇ ਵੀ ਤੁਸੀਂ ਲਾਏ ਹੋਏ ਐਂਗਲ ਵਗੈਰਾ।
ਹਾਂਜੀ, ਪੱਟਣੇ ਧੱਕਾ ਜਿੱਥੇ ਧੱਕਾ ਲੱਗੇ ਧੱਕਾ ਵੀ ਲਾਉਣਾ, ਜਿਹੜਾ ਖਿੱਚਣਾ ਪਿਆ ਖਿੱਚਾਂਗੇ ਵੀ, ਅੱਗੇ ਪਿੱਛੇ ਜਾਣ ਕੇ ਸਾਰਾ ਚੱਲੂਗਾ।
ਇਹ ਫਿਰ ਤੁਹਾਡੀ ਕਾਢ ਕਿਹਦੀ ਸੀ ਵੀ ਇਹ ਇਦਾਂ ਬਣਾ ਲਈਏ?
ਉਹ ਦੇਖੋ ਜੱਟ ਜਗਾੜੀ ਹੁੰਦੇ ਆ, ਕਾਢਾਂ ਸ਼ੁਰੂ ਤੋਂ ਹੀ ਰਹਿੰਦੀਆਂ ਆ, ਤੇ ਮਤਲਬ ਕੋਈ ਚੀਜ਼ ਆਪਣਾ ਦਿਮਾਗ ਵਿੱਚ ਲਿਆਉਣੀ ਪੈ ਜਾਂਦੀ ਆ। ਇਹ ਕਾਢਾਂ ਹਮੇਸ਼ਾ ਹੀ ਰਹਿੰਦੀਆਂ, ਦਿਮਾਗ ਦੇ ਵਿੱਚ ਹੀ ਰਹਿੰਦੀ ਆ। ਜੱਟਾਂ ਦੇ ਮੁੰਡੇ ਜੰਮਦੇ ਮਿਸਤਰੀ ਆ, ਜੰਮਦੇ ਹੀ ਕਾਢ ਕੱਢਦੇ ਆ, ਹਰੇਕ ਕੰਮ ਆਉਂਦਾ ਆ। ਹਾਂਜੀ।
ਇਹ ਬਾਈ ਉਹਨਾਂ ਨੇ ਇਹ ਜਗਾੜੂ ਯੰਤਰ ਬਣਾਇਆ ਕਿ ਕਹਿੰਦੇ ਨੇ ਕਿ ਇਹਦੇ ਨਾਲ ਅਸੀਂ ਪਹਿਲਾਂ ਕੰਡਿਆਲੀ ਤਾਰ ਖਿੱਚਣੀ ਹੈ, ਉਸ ਤੋਂ ਬਾਅਦ ਨਾਲ ਹੀ ਅਸੀਂ ਬੈਰੀਗੇਟਾਂ ਨੂੰ ਵੀ ਖਿੱਚਾਂਗੇ। ਪਿਛਲੇ ਪਾਸੇ ਵੀ ਐਂਗਲ ਲਾਇਆ। ਤੇ ਹੁਣ ਤੁਹਾਨੂੰ ਦੂਸਰੇ ਪਾਸੇ ਦਾ ਮਾਹੌਲ ਵੀ ਦਿਖਾਉਣੇ ਆ ਕਿ ਕਿਸ ਤਰੀਕੇ ਦੀ ਤਿਆਰੀ ਕਿਸਾਨਾਂ ਦੀ ਅਤੇ ਪ੍ਰਸ਼ਾਸਨ ਦੀ ਹੈ, ਕਿਉਂਕਿ ਕੱਲ ਤੁਹਾਨੂੰ ਅਸੀਂ ਜੇਸੀਬੀ ਦਿਖਾਈ ਹੈ ਜਿਹੜੀ ਮੋਡੀਫਾਈ ਕਰਕੇ ਕਿਸਾਨ ਲੈ ਕੇ ਆਏ ਨੇ। ਅਗਰ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਹੋਈ ਤੇ ਫਿਰ ਉਹਨਾਂ ਜੇਸੀਬੀਆਂ ਦਾ ਇਸਤੇਮਾਲ ਕਰਕੇ ਕਿਸਾਨ ਅੱਗੇ ਵਧਣਗੇ। ਐਨਕਾਂ ਵਗੈਰਾ ਪੂਰੀਆਂ ਲਾ ਲਈਆਂ ਨੇ ਅੱਖਾਂ ਦੇ ਉੱਪਰ ਕਿ ਜਿਹੜੇ ਹੰਝੂ ਗੈਸ ਦੇ ਗੋਲੇ ਹੁੰਦੇ ਆ, ਉਹ ਗੋਲਿਆਂ ਨੂੰ ਰੋਕਣ ਦੇ ਲਈ, ਹੰਝੂ ਗੈਸਾਂ ਨੂੰ ਰੋਕਣ ਦੇ ਲਈ ਇੱਥੇ ਪੂਰੇ ਪ੍ਰਬੰਧ ਜਿਹੜੇ ਨੇ ਉਹ ਕੀਤੇ ਹੋਏ ਆ। ਦਿੱਲੀ ਕੂਚ ਕਰਨ ਤੋਂ ਪਹਿਲਾਂ ਕਿਸਾਨਾਂ ਨੇ ਆਪਣੀ ਤਿਆਰੀ ਕਿਵੇਂ ਦੀ ਕੀਤੀ ਹੈ, ਕਿਸਾਨਾਂ ਦੇ ਵਿੱਚ ਕਿੰਨਾ ਜੋਸ਼ ਹੈ, ਉਹ ਸਾਰਾ ਕੁਝ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ।
ਧੁੰਦ ਦੇ ਕਾਰਨ ਠੰਡ ਤਾਂ ਜ਼ਰੂਰ ਵਧੀ ਹੈ, ਪਰ ਇੱਥੇ ਮਾਹੌਲ ਗਰਮ ਹੈ, ਕਿਉਂਕਿ ਕਿਸਾਨਾਂ ਨੇ ਪਰਸੋਂ ਦਾ ਕਿਹਾ ਹੋਇਆ ਕਿ ਇੱਕੀ ਤਰੀਕ ਯਾਨੀ ਕਿ ਅੱਜ ਗਿਆਰਾਂ ਵਜੇ ਦਿੱਲੀ ਕੂਚ ਕੀਤੀ ਜਾਣੀ ਹੈ। ਸ਼ਾਂਤਮਈ ਤਰੀਕੇ ਦੇ ਨਾਲ ਕਿਸਾਨਾਂ ਦੇ ਵੱਲੋਂ ਅੱਗੇ ਵਧਿਆ ਜਾਵੇਗਾ। ਜੇਕਰ ਹਰਿਆਣਾ ਪ੍ਰਸ਼ਾਸਨ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰੇਗਾ ਤਾਂ ਫਿਰ ਇਹਨਾਂ ਦੇ ਕੋਲ ਵੀ ਪੂਰਾ ਪ੍ਰਬੰਧ ਹੈ। ਪ੍ਰਬੰਧ ਤੁਹਾਨੂੰ ਅਸੀਂ ਕੱਲ ਬਹੁਤ ਸਾਰੇ ਦਿਖਾਏ ਤੇ ਇੱਕ ਪ੍ਰਬੰਧ ਤੁਹਾਨੂੰ ਹੋਰ ਦਿਖਾ ਦਿੰਦੇ ਆ। ਇੱਕ ਪ੍ਰਬੰਧ ਇਹ ਹੈ ਕਿ ਜਿਹੜਾ ਪਿੱਛੇ ਕਿਸਾਨਾਂ ਨੇ ਕੁੰਡੀ ਪਾਉਣ ਦੇ ਲਈ ਇੱਕ ਯੰਤਰ ਬਣਾਇਆ। ਇਹ ਯੰਤਰ ਨੂੰ ਤੁਸੀਂ ਦੇਖ ਲਓ ਕਿ ਬੈਰੀਗੇਟਾਂ ਨੂੰ ਖਿੱਚਣ ਦੇ ਲਈ ਇਹ ਯੰਤਰ ਨੂੰ ਤਿਆਰ ਕੀਤਾ ਗਿਆ। ਇਸ ਤੋਂ ਪਹਿਲਾਂ ਵੀ ਯੰਤਰ ਜਿਹੜੇ ਹੋਰ ਬੜੇ ਕਈ ਤਰ੍ਹਾਂ ਦੇ ਬਣਾਏ। ਇਹ ਪਿੱਛੇ ਵੀ ਜਿਹੜੀ ਚਾਦਰ ਇਹਦੇ ਲਾਈ ਹੋਈ ਆ ਕਿ ਇਹ ਬੈਕ ਹੀ ਟਰੈਕਟਰ ਜਾਊਗਾ ਤੇ ਉਹਦੇ ਬੈਰੀਗੇਟ ਨੂੰ ਪਾ ਕੇ ਇਹ ਕੁੰਡੀ ਖਿੱਚ ਲਿਆਊਗਾ। ਜਿਹੜੇ ਬਾਈ ਹੋਣਾ ਨੇ ਟਰੈਕਟਰ ਤਿਆਰ ਕਰਾਇਆ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਬਈ ਇਸ ਯੰਤਰ ਦਾ ਕੋਈ ਤਾਂ ਕਿਸਾਨ ਅਭਿਆਸ ਕਰ ਰਹੇ ਨੇ, ਅਭਿਆਸ ਕਰ ਰਹੇ ਨੇ ਕਿ ਕਿਵੇਂ ਇਹਨਾਂ ਨੂੰ ਖਿੱਚਿਆ ਜਾਊਗਾ, ਕਿਵੇਂ ਇਹ ਕੰਮ ਕਰੇਗਾ। ਬਾਈ ਜੀ, ਇਹ ਯੰਤਰ ਦਾ ਨਾਂ ਹੈ ਕੋਈ?
ਇਹ ਜਾਨ ਜਗਾੜੂ ਹੀ ਆ ਇਹ ਭਰਾਵਾ, ਜਗਾੜੇ ਹੀ ਆ ਇਹ।
ਇਹ ਇਹ ਫਿਰ ਬੈਰੀਗੇਡ ਪਾ ਕੇ ਖਿੱਚਣੇ ਇਹਦੇ ਨਾਲ?
ਬੈਰੀਗੇਡ ਵੀ ਪਹਿਲਾਂ ਤਾਰ ਖਿੱਚਾਂਗੇ ਕੰਡੇ ਵਾਲੀ।
ਇਹ ਫਿਰ ਬੈਕ ਹੀ ਜਾਊਗਾ, ਜਿਵੇਂ ਪਿੱਛੋਂ ਵੀ ਪ੍ਰਬੰਧ ਕਰ ਲਿਆ।
ਹਾਂਜੀ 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 ਬੈਗ ਹੀ ਜਾਊਗਾ ਜੀ, ਬੈਗ ਚੱਲੂਗਾ। ਬਾਕੀ ਤਾਰ ਵਾਲਾ ਟੋਚਨ ਵੀ ਲੈਂਦਾ, ਮੋਹਰੇ ਪਾਉਣਾ ਪੈ ਕੇ ਮੋਹਰੇ ਵੀ ਪਾਵਾਂਗੇ। ਹਾਂਜੀ
ਅੱਗੇ ਵੀ ਤੁਸੀਂ ਲਾਏ ਹੋਏ ਐਂਗਲ ਵਗੈਰਾ।
ਹਾਂਜੀ, ਪੱਟਣੇ ਧੱਕਾ ਜਿੱਥੇ ਧੱਕਾ ਲੱਗੇ ਧੱਕਾ ਵੀ ਲਾਉਣਾ, ਜਿਹੜਾ ਖਿੱਚਣਾ ਪਿਆ ਖਿੱਚਾਂਗੇ ਵੀ, ਅੱਗੇ ਪਿੱਛੇ ਜਾਣ ਕੇ ਸਾਰਾ ਚੱਲੂਗਾ।
ਇਹ ਫਿਰ ਤੁਹਾਡੀ ਕਾਢ ਕਿਹਦੀ ਸੀ ਵੀ ਇਹ ਇਦਾਂ ਬਣਾ ਲਈਏ?
ਉਹ ਦੇਖੋ ਜੱਟ ਜਗਾੜੀ ਹੁੰਦੇ ਆ, ਕਾਢਾਂ ਸ਼ੁਰੂ ਤੋਂ ਹੀ ਰਹਿੰਦੀਆਂ ਆ ਤੇ ਮਤਲਬ ਕੋਈ ਚੀਜ਼ ਆਪਣਾ ਦਿਮਾਗ ਵਿੱਚ ਲਿਆਉਣੀ ਪੈ ਜਾਂਦੀ ਆ। ਇਹ ਕਾਢਾਂ ਹਮੇਸ਼ਾ ਹੀ ਰਹਿੰਦੀਆਂ, ਦਿਮਾਗ ਦੇ ਵਿੱਚ ਹੀ ਰਹਿੰਦੀ ਆ। ਜੱਟਾਂ ਦੇ ਮੁੰਡੇ ਜੰਮਦੇ ਮਿਸਤਰੀ ਆ, ਜੰਮਦੇ ਹੀ ਕਾਢ ਕੱਢਦੇ ਆ, ਹਰੇਕ ਕੰਮ ਆਉਂਦਾ ਆ। ਹਾਂਜੀ।
ਇਹ ਬਾਈ ਉਹਨਾਂ ਨੇ ਇਹ ਜਗਾੜੂ ਯੰਤਰ ਬਣਾਇਆ ਕਿ ਕਹਿੰਦੇ ਨੇ ਕਿ ਇਹਦੇ ਨਾਲ ਅਸੀਂ ਪਹਿਲਾਂ ਕੰਡਿਆਲੀ ਤਾਰ ਖਿੱਚਣੀ ਹੈ, ਉਸ ਤੋਂ ਬਾਅਦ ਨਾਲ ਹੀ ਅਸੀਂ ਬੈਰੀਗੇਟਾਂ ਨੂੰ ਵੀ ਖਿੱਚਾਂਗੇ। ਪਿਛਲੇ ਪਾਸੇ ਵੀ ਐਂਗਲ ਲਾਇਆ। ਤੇ ਹੁਣ ਤੁਹਾਨੂੰ ਦੂਸਰੇ ਪਾਸੇ ਦਾ ਮਾਹੌਲ ਵੀ ਦਿਖਾਉਣੇ ਆ ਕਿ ਕਿਸ ਤਰੀਕੇ ਦੀ ਤਿਆਰੀ ਕਿਸਾਨਾਂ ਦੀ ਅਤੇ ਪ੍ਰਸ਼ਾਸਨ ਦੀ ਹੈ, ਕਿਉਂਕਿ ਕੱਲ ਤੁਹਾਨੂੰ ਅਸੀਂ ਜੇਸੀਬੀ ਦਿਖਾਈ ਹੈ ਜਿਹੜੀ ਮੋਡੀਫਾਈ ਕਰਕੇ ਕਿਸਾਨ ਲੈ ਕੇ ਆਏ ਨੇ। ਅਗਰ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਹੋਈ ਤੇ ਫਿਰ ਉਹਨਾਂ ਜੇਸੀਬੀਆਂ ਦਾ ਇਸਤੇਮਾਲ ਕਰਕੇ ਕਿਸਾਨ ਅੱਗੇ ਵਧਣਗੇ। ਐਨਕਾਂ ਵਗੈਰਾ ਪੂਰੀਆਂ ਲਾ ਲਈਆਂ ਨੇ ਅੱਖਾਂ ਦੇ ਉੱਪਰ ਕਿ ਜਿਹੜੇ ਹੰਝੂ ਗੈਸ ਦੇ ਗੋਲੇ ਹੁੰਦੇ ਆ, ਉਹ ਗੋਲਿਆਂ ਨੂੰ ਰੋਕਣ ਦੇ ਲਈ, ਹੰਝੂ ਗੈਸਾਂ ਨੂੰ ਰੋਕਣ ਦੇ ਲਈ ਇੱਥੇ ਪੂਰੇ ਪ੍ਰਬੰਧ ਜਿਹੜੇ ਨੇ ਉਹ ਕੀਤੇ ਹੋਏ ਆ।